ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਅਜੀਤਵਾਲ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਸੂਏ ਸਵਾਏ ਨਗ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਬਾਈ ਨਾਮ ਕੁਲਵੰਤ ਸਿੰਘ, ਪਿੰਡ ਜੀਤਵਾਲ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਬਿਆਲੀ ਪੰਦਰਾਂ ਸੱਤ ਤੇਈ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਆ ਜੀ?
ਤੀਜੇ ਬਾਈ।
ਕਦੋਂ ਸੂਈ ਆ ਜੀ ਇਹ?
ਇਹ ਸੱਤਾਂ ਦਿਨਾਂ ਦੀ ਸੂਈ ਆ।
ਬੱਚਾ ਕੀ ਹੈ ਜੀ?
ਕੱਟਾ ਜੀ।
ਮਗਰ ਬੱਚਾ ਆ ਜਾਂਦਾ ਜੀ ਕੱਟਾ।
ਹਾਂਜੀ।
ਜਿਹੜਾ ਜੇ ਡਨ ਆ ਜੀ?
ਹਾਂਜੀ।
ਜਿਹੜਾ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਤੇਰਾਂ ਕਿਲੋ ਬੋਲਾ।
ਜੋਕ ਕੇ ਦੇ ਦਾਂਗੇ ਜੀ।
ਹਾਂ ਬਾਈ, ਜੋਕ ਕੇ।
ਥਣਾਂ ਦੀ ਡਨ ਆ ਜੀ?
ਪੂਰੀ ਵਧੀਆ, ਧਾਰ ਪੋਲੀ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਬਾਈ ਆਪਾਂ ਬਾਹਰ ਤਾਂ ਨਹੀਂ ਕਹਿੰਦੇ, ਪੰਦਰਾਂ ਕਿਲੋ ਆਰਾਮ ਨਾਲ ਦੇ ਦੂੰ।
ਹੱਸ ਕੇ ਦੇ।
ਹਾਂ।
ਠੀਕ ਆ ਜੀ, ਥਣਾਂ ਦੀ ਓਕੇ ਆ। ਤੋਰ ਕੇ ਦਿਖਾ ਦੀ ਵੀਰ।
ਹਾਂਜੀ।
ਕੱਦ ਕਾਠ ਜੀ ਵੱਡਾ ਆ ਜਾਂਦਾ, ਸੂਆ ਤੀਜਾ ਸੂਈ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਹੈਵੀ ਬੋਡੀ weight ਦੀ ਆ। ਬੱਚਾ ਮਗਰ ਆ ਜਾਣਾ ਜੀ ਕੱਟਾ। ਸੱਤਾਂ ਦਿਨਾਂ ਦੀ ਸੂਈ ਆ ਜੀ। ਤੇਰਾਂ ਕਿਲੋ ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਆਪਦੀ ਮਿਲਕਿੰਗ ਕਰ ਸਕਦਾ ਜੀ। ਹੌਲੀ ਵੀਰੇ। ਥਣਾਂ ਦੀ ਡਨ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ। ਬਾਕੀ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਆ ਜੀ। ਚਾਰ ਹੀ ਥਣ ਆ, ਫੋਟ ਨੇ, ਸ਼ਾਂਖ ਨੇ। ਮੋੜ ਲਈ ਵੀਰੇ। ਵਜਨ ਵਜੂਦ ਪੂਰਾ ਚੰਗਾ, ਠੰਡੀ ਸੀਲ ਵੀ ਕਰਮ ਵਾਲੀ ਫੁੱਲ ਆ ਜੀ। ਬਾਕੀ ਬੱਚਾ ਮਗਰ ਤੁਹਾਨੂੰ ਕੱਟਾ ਮਿਲ ਜਾਣਾ। ਪੰਦਰਾਂ ਸੋਲਾਂ ਕਿਲੋ ਦੀ ਉਮੀਦ ਆ। ਜਿਹੜੇ ਹਿਸਾਬ ਨਾਲ ਚੌੜਾ ਪਿੱਠ ਪੂੜਾ, weight, ਵਜਨ ਵਜੂਦ ਆ ਜੀ, ਉਹ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਕੋਈ ਦੁੱਧ ਬਾਹਲਾ ਨਹੀਂ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਗੋਲ ਪਿੱਠ ਪੂੜਾ, ਵੇਲ ਬਹੁਤ ਜ਼ਿਆਦਾ ਲੰਬੀ ਆ ਤੇ ਵਜਨ ਵੀ ਚੰਗਾ ਜੀ। ਡਿਮਾਂਡ ਵੀਰੇ ਦੀ?
ਇੱਕ ਲੱਖ ਪੰਜ ਹਜ਼ਾਰ ਜੀ।
ਹੋ ਜੂ ਲੈਸ ਜੀ?
ਜ਼ਰੂਰ ਕਰਾਂਗੇ ਮਾਣ ਤਾਣ।
ਠੀਕ ਹੈ ਜੀ, ਇੱਕ ਲੱਖ ਪੰਜ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਡੇਢ ਮਹੀਨੇ ਦੀ ਸੂਈ ਆ। ਬੱਚਾ ਇਹਦਾ ਮਰ ਗਿਆ।
ਠੀਕ ਹੈ ਜੀ। ਬੱਚਾ ਮਿਲਦੀ ਕਿਵੇਂ ਆ ਜੀ?
ਇਹ ਬਾਈ ਹੁਣ ਪਹਾੜੇ ਤੇ ਮਿਲ ਪੈਂਦੀ ਆ, ਉਹ ਮੂਹਰਾ ਇਹਦਾ ਬਣਾਇਆ ਸੀ, ਉਹ ਤੇ ਮਿਲ ਪੈਂਦੀ ਆ।
ਠੀਕ ਆ, ਮੂਹਰਾ ਪਿਆ ਜੀ। ਠੀਕ ਹੈ ਜੀ, ਉਹ ਤੇ ਮਿਲ ਜਾਣੀ। ਹੁਣ ਜਿਹੜਾ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਸੀਲ ਠੰਡੀ ਪੂਰੀ ਆ। ਪੂਰਾ ਦਸ ਕਿਲੋ ਲੀਟਰ ਨਾਲ ਜੋਖ ਲੈ ਭਲਾ।
ਜੋਕ ਕੇ ਦੇ ਦਾਂਗੇ।
ਹਾਂ, ਪੂਰੀ ਬਾਈ ਫੁੱਲ।
ਠੰਡੀ ਸੀਲ ਜੀ? ਥਣਾਂ ਦੀ ਵੀ ਡਨ ਆ ਜੀ?
ਹਾਂ ਬਾਈ।
ਠੀਕ ਹੈ ਜੀ, ਤੋਰ ਕੇ ਦਿਖਾ ਦੀ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਆ ਜੀ, ਡੇਢ ਮਹੀਨੇ ਦੀ ਸੂਈ ਆ, ਬੱਚਾ ਐਕਸਪਾਇਰੀ ਆ। ਪਹਾੜੇ ਤੇ ਵੀ ਮਿਲ ਪੈਂਦੀ ਆ ਤੇ ਮੂਹਰੀ ਤੇ ਵੀ ਮਿਲ ਪੈਂਦੀ ਆ। ਜਿਹੜਾ ਨੈਟ ਦੁੱਧ ਤਿਆਰ ਆ ਉਹ ਦਸ ਕਿਲੋ ਆ ਜੀ। ਦੋ ਟਾਈਮ, ਚਾਰ ਟਾਈਮ ਕੋਈ ਵੀ ਵੀਰ ਆਪਦੀ ਮਿਲਕਿੰਗ ਕਰ ਸਕਦਾ ਤਸੱਲੀ ਵਾਸਤੇ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ।
ਸੇਵਾ ਗੌਰ ਬਾਈਆਂ ਦੇ ਵੀ ਫੁੱਲ ਆ, ਫੁੱਲ ਵਜਨ ਆ ਜੀ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ। ਜਿਹੜਾ ਜਿੰਨਾ ਦੁੱਧ ਆ ਬਾਈ ਦੇ ਘਰੇ ਤਸੱਲੀ ਕਰ ਸਕਦੇ ਆ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਜੀ। ਆਪਦੇ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦੇ ਆ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ?
ਇਹਦਾ ਪਝੱਤਰ ਹਜ਼ਾਰ।
ਹੋ ਜੂ ਲੈਸ ਜੀ?
ਜ਼ਰੂਰ ਕਰਾਂਗੇ ਬਾਈ।
ਠੀਕ ਆ ਜੀ, ਇਹਦੀ ਡਿਮਾਂਡ ਬਾਈ ਪਝੱਤਰ ਹਜ਼ਾਰ ਰੁਪਈਆ ਕਰਦੇ ਆ, ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ।
ਸੀਲ ਠੰਡੀ ਦੀ ਬਾਈ ਇਹਦੀ ਫੁੱਲ ਗਾਰੰਟੀ ਆ, ਜੇ ਅਗਲੇ ਦੇ ਘਰੇ ਨਾ ਮਿਲੇ ਮੈਂ ਘਰੇ ਬੰਨ ਜੇ।
ਠੀਕ ਆ ਜੀ, ਠੀਕ ਆ ਜੀ। ਬਾਈ ਕਹਿੰਦਾ ਜੇ ਅਗਲੇ ਦੇ ਘਰੇ ਨਹੀਂ ਮਿਲਦੀ ਤਾਂ ਮੱਝ ਮੇਰੇ ਘਰੇ ਬੰਨ ਜਿਓ ਜੀ, ਇੰਨੀ ਠੰਡੀ ਸੀਲ ਆ। ਬਾਕੀ ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ ਆ ਜੀ।
ਦੋਨੇ ਪਾਸੇ ਬਹਿ ਕੇ ਗਾਈਆਂ ਵਾਂਗੂ ਚੋਲਾ ਭਲਾ,
ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਗਾਈਆਂ ਵਾਂਗੂ ਚੋਲਾ, ਠੰਡੀਆਂ ਸੀਲ ਦੋਨੇ ਹੀ ਚੰਗੀਆਂ ਜੀ। ਬਾਕੀ
ਦੋਨੇ ਮੱਝਾਂ ਪੀੜੀ ਡਾ ਕੇ ਚੋਲਾ ਭਲਾ ਬਾਈ।
ਡਿਮਾਂਡ ਇਹਦੀ ਕੀ ਹੈ ਜੀ?
ਪਝੱਤਰ ਹਜ਼ਾਰ ਬਾਈ।
ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।